ਸੰਗਤ ਜੀ, ਇੱਕ ਹੋਰ ਫੋਨ ਆਇਆ, ਇੱਕ ਬੇਟੀ ਦਾ ਫੋਨ ਆਇਆ, ਕਹਿਣ ਲੱਗੇ ਜੀ ਉਮਰ ਬੀਤਦੀ ਤੁਰੀ ਜਾ ਰਹੀ ਏ, ਵਿਆਹ ਦੇ ਵਿੱਚ ਬੜੀ ਪ੍ਰੋਬਲਮ ਏ, ਵਿਆਹ ਨਹੀਂ ਹੁੰਦਾ। ਲਗਭਗ 30 ਤੋਂ ਪਾਰ ਕਰ ਗਏ ਆ, ਕਹਿੰਦੇ ਵਿਆਹ ਨਹੀਂ ਹੁੰਦਾ। ਜਦੋਂ ਸਿਆਲ ਆਂਦਾ ਇੱਕ ਆਸ ਹੁੰਦੀ ਏ ਕਿ ਸਿਆਲ ਦੇ ਵਿੱਚ ਸਾਰਿਆਂ ਦੇ ਵਿਆਹ ਹੁੰਦੇ ਨੇ ਤੇ ਮੇਰਾ ਵੀ ਵਿਆਹ ਹੋ ਜਾਵੇ, ਤੇ ਹੋਵੇ ਵੀ ਵਿਦੇਸ਼ ਦੇ ਵਿੱਚ ਤੇ ਅਮਰੀਕਾ ਵਾਲੇ ਮੁੰਡੇ ਨਾਲ ਹੋਵੇ ਵਿਆਹ। ਤੇ ਮੈਂ ਕਿਹਾ ਜੀ ਕੋਈ ਜਾਪ ਕਰਦੇ ਹੋ? ਕਹਿੰਦੇ ਜੀ ਜਾਪ ਕਰਦੇ ਆ, ਥੋੜਾ ਬਹੁਤਾ ਜਾਪ ਕਰਦੇ ਆ। ਅਸੀਂ ਉਹਨਾਂ ਨੂੰ ਕਿਹਾ ਜੀ ਤੁਸੀਂ ਜੇ ਤੇ ਤੁਹਾਡੀ ਇੱਛਾ ਵੇ ਕਿ ਵਿਦੇਸ਼ ਵਾਲੇ ਮੁੰਡੇ ਨਾਲ ਵਿਆਹ ਹੋਵੇ, ਕਹਿੰਦੇ ਜੀ ਹਾਂਜੀ। ਮੈਂ ਕਿਹਾ ਅਮਰੀਕਾ ਵਾਲੇ ਨਾਲ ਹੋਵੇ? ਕਹਿਣ ਲੱਗੇ ਜੀ ਹਾਂਜੀ। ਤੇ ਮੈਂ ਕਿਹਾ ਜੀ ਮੂਲ ਮੰਤਰ ਦਾ ਜਾਪ ਕਰੋ, ਦੋ ਮਾਲਾ ਮੂਲ ਮੰਤਰ ਦੀਆਂ ਤੇ ਇੱਕ ਗੁਪਤ ਜਾਪ, ਜਿਵੇਂ ਦੀ ਉਹਦੀ ਪ੍ਰੋਬਲਮ ਉਵੇਂ ਦਾ ਉਹਨਾਂ ਨੂੰ ਜਾਪ ਦਿੱਤਾ। ਤੇ ਸੰਗਤ ਜੀ 2 ਹਫ਼ਤੇ ਉਹਨਾਂ ਨੇ ਜਾਪ ਕੀਤਾ ਤੇ 2 ਹਫ਼ਤੇ ਅਸੀਂ ਅਰਦਾਸ ਕੀਤੀ। ਅਸੀਂ ਉਹਨਾਂ ਨੂੰ ਕਿਹਾ ਤੁਸੀਂ ਜਾਪ ਕਰਨਾ, ਹਫ਼ਤੇ ਬਾਅਦ ਸਾਨੂੰ ਫੋਨ ਕਰਕੇ ਅਰਦਾਸ ਕਰਵਾ ਲੈਣੀ। ਉਹ ਜਾਪ ਕਰਦੇ ਰਹੇ, ਅਸੀਂ ਅਰਦਾਸ ਕਰਦੇ ਰਹੇ। ਦੋ ਹੀ ਅਰਦਾਸਾਂ ਕੀਤੀਆਂ ਤੇ ਮੈਸੇਜ ਆ ਗਿਆ, ਕਹਿਣ ਲੱਗੇ ਜੀ ਅਮਰੀਕਾ ਵਾਲੇ ਮੁੰਡੇ ਨਾਲ ਰਿਸ਼ਤਾ ਹੋ ਗਿਆ। ਅਮਰੀਕਾ ਵਾਲੇ ਮੁੰਡੇ ਨਾਲ ਜਿਹੜੀ ਇੱਛਾ ਸੀ ਉਹਨਾਂ ਦੀ ਉਹ ਪੂਰੀ ਹੋ ਗਈ। ਅੱਜ ਵੀ ਇੱਛਾ ਪੂਰੀਆਂ ਹੁੰਦੀਆਂ ਨੇ, ਪਰ ਸਾਡੀ ਭਾਵਨਾ ਵਿੱਚ ਕਮੀ ਹੋ ਸਕਦੀ, ਗੁਰੂ ਦੇ ਦੇਣ ਵਿੱਚ ਕਮੀ ਨਹੀਂ ਹੈਗੀ। ਜਿਹੜੀ ਉਹਨਾਂ ਦੇ ਮਨ ਦੀ ਇੱਛਾ ਸੀ, ਮੂਲ ਮੰਤਰ ਦਾ ਜਾਪ ਕੀਤਾ ਕਿ ਅਮਰੀਕਾ ਵਾਲੇ ਮੁੰਡੇ ਨਾਲ ਰਿਸ਼ਤਾ ਹੋ ਜੇ, ਵਿਆਹ ਹੋ ਜੇ, ਉਹ ਰਿਸ਼ਤਾ ਹੋ ਗਿਆ ਅਮਰੀਕਾ ਵਾਲੇ ਮੁੰਡੇ ਨਾਲ, ਉਹਨਾਂ ਦੀ ਭਾਵਨਾ ਪੂਰੀ ਹੋ ਗਈ। ਅੱਜ ਵੀ ਜਦੋਂ ਆਪਾਂ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਆ ਨਾ ਭਾਵਨਾ ਦੇ ਨਾਲ ਤੇ ਸ਼ਰਧਾ ਦੇ ਨਾਲ, ਅੱਜ ਵੀ ਸਾਡੀਆਂ ਬੇਨਤੀਆਂ ਪੂਰੀਆਂ ਹੁੰਦੀਆਂ ਪਈਆਂ ਨੇ। ਬਸ ਸਾਡੇ ਢਹਿਣ ਦੀ ਦੇਰੀ ਏ, ਗੁਰੂ ਸਾਹਿਬ ਜੀ ਕਿਰਪਾ ਕਰਨ ਲੱਗਿਆ ਦੇਰੀ ਨਹੀਂ ਲਾਉਂਦੇ।